ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਕਰਨ ਗਿੱਲ। ਅੱਜ ਜੀ ਅਸੀਂ ਤੁਹਾਨੂੰ ਆਪਣਾ ਸੀਡ ਟੂਰ ਦੇਣਾ ਚਾਹੁੰਦੇ ਹਾਂ। ਸੋ ਅਸੀਂ ਕਾਫੀ ਮਿਹਨਤ ਕਰਦੇ ਹਾਂ ਜੀ ਸੀਡ 'ਤੇ, ਐਂਡ ਕੋਸ਼ਿਸ਼ ਇਹੀ ਹੁੰਦੀ ਹੈ ਕਿ ਵਧੀਆ ਸੀਡ ਅਸੀਂ ਉਗਾ ਸਕੀਏ। ਸੋ ਮੋਸਟਲੀ ਤਾਂ ਅਸੀਂ ਆਪ ਦਾ ਸੀਡ ਆਪ ਹੀ ਯੂਜ਼ ਕਰਦੇ ਹਾਂ, ਬਹੁਤ ਰੇਅਰਲੀ ਹੁੰਦਾ ਕਿਸੇ ਨੂੰ ਦਿੰਦੇ ਹਾਂ, ਬਟ ਹੁਣ ਸਾਡੇ ਕੋਲੇ ਕਾਫੀ ਅੱਛਾ ਸੀਡ ਤਿਆਰ ਹੋ ਗਿਆ। ਸੋ ਅਗਰ ਕਿਸੇ ਨੂੰ ਚਾਹੀਦਾ ਹੋਊਗਾ ਤਾਂ ਵੀ ਆਰ ਓਪਨ। ਸੋ ਇਹ ਮੈਂ ਦੱਸਣਾ ਚਾਹੁੰਦਾ ਜੀ, ਜਿਵੇਂ ਇਹ ਸਾਡੇ ਕੋਲੇ ਡਾਇਮੰਡ ਵੈਰਾਈਟੀ ਦਾ G3 seed ਹੈ ਜੀ, ਐਂਡ ਇਹਦੇ ਅਸੀਂ ਬੈਗਸ ਵੀ ਕਲਰਿੰਗ ਇਹਦੀ ਅੱਡ ਹੀ ਰੱਖਦੇ ਹਾਂ। ਸਾਡੇ ਕੋਲੇ ਤਕਰੀਬਨ ਜਿਹੜਾ ਸੀਡ ਹੁੰਦਾ, ਅਸੀਂ ਉਹਦੇ ਗ੍ਰੇਡ ਦੇ ਮੁਤਾਬਿਕ ਉਹਦੇ ਬੈਗਸ ਯੂਜ਼ ਕਰਦੇ ਹਾਂ। ਸੋ ਉਹਦਾ ਕਾਰਨ ਇਹ ਹੈ ਜੀ ਕਿ ਕਈ ਵਾਰੀ ਸਾਡਾ ਨਾ ਜੀ 2-3 ਸਾਲ ਪਹਿਲਾਂ ਇੱਕ ਸੀਡ ਵੀ, ਇੱਕ ਲੋਟ ਹੀ ਖਰਾਬ ਕਰਤਾ ਸੀ ਸਟੋਰ ਵਾਲਿਆਂ ਨੇ, ਕਿਉਂਕਿ ਉਹ ਦਿੱਕਤ ਇਹ ਆਉਂਦੀ। ਚਲੋ ਮੈਂ ਤੁਹਾਡੇ ਮਾਧਿਅਮ ਰਾਹੀਂ, ਇਸ ਵੀਡੀਓ ਦੇ ਮਾਧਿਅਮ ਰਾਹੀਂ ਸਟੋਰ ਵਾਲਿਆਂ ਨੂੰ ਵੀ ਗੁਜ਼ਾਰਿਸ਼ ਕਰਨਾ ਚਾਹੂੰਗਾ ਕਿ ਤੁਸੀਂ ਜੀ ਹਰ ਇੱਕ ਪਰਚੀ 'ਤੇ ਪ੍ਰੋਪਰ ਟੈਗਿੰਗ ਕਰਿਆ ਕਰੋ। ਇਹਨਾਂ ਨੂੰ ਆਦਤ ਹੈ, ਦੇਖੋ ਆਹ ਲਾਤਾ ਜੀ, ਇੱਥੇ ਲਾਤਾ, ਆਹ ਦੇਖੋ ਆਹ ਖਾਲੀ ਹੈ। ਹੁਣ ਜਦੋਂ ਇਹਦੇ ਵਿੱਚ ਕੀ ਹੋਊਗਾ, ਜੇ ਆਪਾਂ ਸੀਡ ਜਾਂ ਜਿਹੜੇ ਬੈਗਸ ਆ ਇੱਕੋ ਕਲਰ ਦੇ ਹੋਣਗੇ ਤਾਂ ਧਾਂਕਾਂ ਉੱਥੇ ਇਕੱਠੀਆਂ ਲੱਗਦੀਆਂ ਨੇ। ਐਂਡ ਮੈਂ ਕੋਸ਼ਿਸ਼ ਕਰਕੇ ਅੱਗੇ ਤੋਂ ਵੀਡੀਓ ਵੀ ਤੁਹਾਨੂੰ ਵਿੱਚ ਇਹਦੇ ਮਿਕਸ ਕਰਾਂਗੇ ਅਗਰ ਹੋ ਸਕੀ। ਸੋ ਅਗਰ ਧਾਂਕਾਂ ਇਕੱਠੀਆਂ ਲਾ ਦਿੰਦੇ ਆ, ਆਪਣਾ ਵੀ ਗ੍ਰੀਨ ਬੈਗ ਆ, ਨਾਲ ਦੇ ਕਿਸੇ ਹੋਰ ਬੰਦੇ ਦੇ ਵੀ ਗ੍ਰੀਨ ਬਾਰਦਾਨਾ, ਸੋ ਕਈ ਵਾਰੀ ਉਹ ਮਿਕਸ ਹੋ ਜਾਂਦਾ, ਧਾਂਕਾਂ ਡਿੱਗ ਜਾਂਦੀਆਂ ਨੇ, ਠੀਕ ਹੈ ਜੀ। ਤਾਂ ਉਦੋਂ ਬਾਅਦ ਫਿਰ ਅਸੀਂ ਇਹ ਕੋਸ਼ਿਸ਼ ਕੀਤੀ ਕਿ ਇਹਦਾ ਜਿਹੜਾ ਕਲਰ ਹੀ ਬੈਗਸ ਦਾ ਅੱਡ ਕਰ ਦਿੱਤਾ ਜਾਵੇ। ਵੈਸੇ ਅਸੀਂ ਜਿਵੇਂ ਆਹ ਤਾਂ ਹੋ ਗਈ ਬਾਰਦਾਨੇ ਦੀ ਪਰਚੀ, ਸਾਡੀ ਆਪਦੀ ਟੈਗਿੰਗ ਵੀ ਇਹਦੇ 'ਤੇ ਹੁੰਦੀ ਹੈ। ਜਦੋਂ ਸਿਲਾਈ ਕਰਦੇ ਹਾਂ, ਮਸ਼ੀਨੀ ਸਿਲਾਈ ਕਰਕੇ ਇਹਦੇ 'ਚ ਆਪਦੀ ਪਰਚੀ ਲਾਈ ਜਾਂਦੀ ਹੈ। ਸੋ ਇਹ ਸਾਡੇ ਕੋਲੇ ਡਾਇਮੰਡ ਵੈਰਾਈਟੀ ਦਾ G3 grade ਹੈ ਜੀ, ਐਂਡ ਇਹਦੀ ਕਲਰਿੰਗ ਅੱਡ ਹੈ, ਇਹਨੂੰ ਟਰੀਟ ਕਰਕੇ ਅੱਡ ਹੀ ਰੱਖਿਆ ਗਿਆ। ਆਜੋ ਤੁਹਾਨੂੰ ਅੰਦਰ ਹੋਰ ਕੁਝ ਗ੍ਰੇਡਸ ਹੈਗੇ ਨੇ, ਉਹਨਾਂ 'ਤੇ ਵੀ ਨਿਗਾਹ ਮਰਾਉਣੇ ਆ। ਹੁਣ ਇਹਦੇ ਵਿੱਚ ਤੁਸੀਂ ਦੇਖ ਰਹੇ ਹੋਵੋਗੇ ਕੋਈ ਨਾ ਕੋਈ ਗ੍ਰੀਨ ਬੈਗਸ ਵੀ ਹੈਗੇ ਆ। ਉਹ ਦਿੱਕਤ ਇਹ ਹੁੰਦੀ ਹੈ ਜੀ, ਜਦੋਂ ਬੈਗ ਹੁੰਦਾ ਜ਼ਿਆਦਾ 50 ਕਿਲੋ ਵਾਲਾ, ਜਦੋਂ ਅਸੀਂ ਉਹਨੂੰ ਟਰੀਟ ਕਰਦੇ ਹਾਂ, ਟਰੀਟ ਕਰਨ ਤੋਂ ਬਾਅਦ ਉਹ ਥੋੜ੍ਹਾ ਜਿਹਾ ਘਟਾਉਣਾ ਪੈਂਦਾ ਸੋ that easily machine 'ਚ ਸੁੱਟੇ ਜਾ ਸਕਣ। ਸੋ ਫਿਰ ਉਹ ਅਸੀਂ ਪੁਰਾਣੇ ਬਾਰਦਾਨੇ ਜਿਹੜੇ ਯੂਜ਼ ਹੁੰਦੇ ਆ, ਸਾਡੇ ਕੋਲ ਪਏ ਹੁੰਦੇ ਆ, ਉਹਦੇ 'ਚੋਂ ਜਿਵੇਂ ਗ੍ਰੀਨ ਅਸੀਂ ਵਿੱਚ ਯੂਜ਼ ਕਰਕੇ ਬੋਰੀਆਂ ਵੱਧ ਜਾਂਦੀਆਂ ਨੇ, ਤਾਂ ਉਹਦੇ 'ਚ ਉਹ ਯੂਜ਼ ਕਰਦੇ ਹਾਂ। ਹੁਣ ਜਿਵੇਂ ਤੁਸੀਂ ਆਹ ਦੇਖ ਸਕਦੇ ਹੋ, ਇਹ ਪਰਪਲ ਕਲਰ ਹੈਗਾ ਇਹਦਾ ਬੈਗਸ ਦਾ। ਇਹ ਸਾਡੇ ਕੋਲੇ G4 grade ਹੈ ਜੀ, ਡਾਇਮੰਡ ਦਾ ਹੀ। ਸੋ ਇਹ ਪਰਪਲ ਹੈ, ਇਹਨੂੰ ਅੱਡ ਰੱਖਿਆ ਗਿਆ। ਆ ਇੱਧਰ ਵੀ ਪਰਪਲ ਹੈਗੇ ਨੇ, ਇਹ ਵੀ ਉਹ G4 grade ਹੈ। ਸੋ ਈਜ਼ੀ ਹੋ ਜਾਂਦਾ ਸਾਨੂੰ, ਜਿਵੇਂ ਜਿਹੜੇ ਵਾਈਟ ਬੈਗਸ ਨੇ ਉਹ G3 ਹੈ, ਸਾਨੂੰ ਪਤਾ ਹੈ, ਜਿਹੜੇ ਪਰਪਲ ਨੇ ਉਹ G4 ਹੈ। ਫਿਰ ਆਹ ਜਿਹੜੇ ਵਾਈਟ ਹੈ, ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਉਹਦਾ ਓਵਰਸਾਈਜ਼ ਹੈ। ਅਸੀਂ ਓਵਰਸਾਈਜ਼ ਵੀ ਰੱਖਦੇ ਹਾਂ, ਇਹ ਉਹਦਾ ਓਵਰਸਾਈਜ਼ ਹੈ ਜੀ। ਉੱਦਾਂ ਹੀ ਆਹ ਤੁਸੀਂ ਦੇਖ ਸਕਦੇ ਹੋ, ਇਹ ਇਹਦੇ ਨਾਲ ਹੀ ਲਗਾਇਆ ਗਿਆ, ਸੋ ਤਾਂ ਕਿ ਮਿਕਸ ਨਾ ਹੋਵੇ। ਬੈਗਸ ਘੱਟ ਗਏ ਸੀ ਵਾਈਟ, ਫਿਰ ਆ ਗ੍ਰੀਨ ਯੂਜ਼ ਕੀਤਾ। ਇਹ ਵੀ ਸਾਰਾ ਓਵਰਸਾਈਜ਼ ਹੈ, ਨੇੜੇ ਹੋ ਕੇ ਦਿਖਾਓ, ਇਹ ਵੀ ਸਾਰਾ ਓਵਰਸਾਈਜ਼ ਹੈ। ਐਂਡ ਉਹ ਜਿਹੜਾ ਅੱਛਾ ਸੀਡ ਹੁੰਦਾ, ਉਹਦਾ ਓਵਰਸਾਈਜ਼ ਵੀ ਅਸੀਂ ਕਹਿ ਲਓ ਕਿ ਯੂਜ਼ ਕਰਦੇ ਹਾਂ ਐਜ਼ ਅ ਸੀਡ।
ਫਿਰ ਉਸ ਤੋਂ ਬਾਅਦ ਆਹ ਤੁਸੀਂ ਦੇਖ ਸਕਦੇ ਹੋ, ਇਹ ਸਾਰੀ ਜਿਹੜੀ ਲਾਈਨ ਹੈ, ਇਹ ਸਾਡੇ ਕੋਲ G3 variety, ਉਹਦਾ ਓਵਰਸਾਈਜ਼ G3 ਪਿਆ। ਨਾਲ ਹੀ ਆਹ ਦੇਖ ਸਕਦੇ ਹੋ, ਆਹ ਵੀ ਓਵਰਸਾਈਜ਼ ਹੈ। ਇਹ ਓਵਰਸਾਈਜ਼ ਅਸੀਂ ਯੂਜ਼ ਕਰ ਰਹੇ ਹਾਂ ਐਜ਼ ਅ ਸੀਡ, ਕਿਉਂਕਿ ਇਹ ਬਹੁਤ ਅੱਛਾ ਗ੍ਰੇਡ ਦਾ potato ਆ। ਫਿਰ ਉਸ ਤੋਂ ਬਾਅਦ ਆਹ ਜਿਹਦੇ 'ਚ ਪਰਪਲ ਆ ਗਿਆ ਨਾਲ, ਹੁਣ ਇੱਥੋਂ ਤੱਕ ਓਵਰਸਾਈਜ਼ ਹੈ, ਇਹ ਤੋਂ ਬਾਅਦ ਜਿਵੇਂ ਪਰਪਲ ਆ ਗਿਆ ਤਾਂ ਇਹ ਡਿਫਰੈਂਟ ਪਤਾ ਲੱਗ ਜਾਂਦਾ, ਕਿਉਂਕਿ ਇਹ G4 ਦੀ ਗੋਲੀ ਹੈ, ਕਿਉਂਕਿ ਇਹ ਪਰਪਲ ਦੇ ਵਿੱਚ ਗ੍ਰੀਨ ਪਏ ਨੇ। ਤੇ ਅਸੀਂ ਚਾਰ ਗ੍ਰੇਡ ਕਰਦੇ ਹਾਂ ਜੀ ਗ੍ਰੇਡਰ ਤੇ। ਸੋ ਉਹਦੇ ਵਿੱਚ ਅਸੀਂ ਸ਼ਰਲਾ ਗੋਲੀ ਜਿਹੜੀ ਹੁੰਦੀ ਹੈ ਉਹਨੂੰ ਕੱਢ ਦਿੰਦੇ ਹਾਂ, ਜਿਹੜੀ ਬਹੁਤ ਸਮਾਲ ਹੁੰਦੀ ਹੈ, ਮੋਟੀ ਗੋਲੀ ਐਜ਼ ਯੂਜ਼ ਕਰਦੇ ਹਾਂ ਅਸੀਂ। ਤੇ ਉਦੋਂ ਬਾਅਦ ਜਿਵੇਂ ਆ ਤੁਸੀਂ ਦੇਖ ਸਕਦੇ ਹੋ ਔਰੇਂਜ ਬੈਗ ਨੇ, ਇਹ ਸਾਡੇ ਕੋਲੇ G1 diamond ਦੀ G1 grade ਹੈ। ਇਹਦੇ 'ਚ ਸਾਰਾ ਕੁਛ ਹੀ ਹੈ, ਇਹਦੇ 'ਚ ਰਾਸ਼ਨ ਵੀ ਪਿਆ ਜੀ, ਗੁੱਲਾ ਵੀ ਪਿਆ, ਇੱਕ ਅੱਧਾ ਬੈਗ ਗੋਲੀ ਦਾ ਵੀ ਹੈ। ਇਹ ਅਸੀਂ ਟਿਊਬਰ ਤੋਂ ਅੱਗੇ ਤਿਆਰ ਕੀਤਾ ਸੀ। ਇਹ ਜਿਹੜੇ ਹੈਗੇ ਨੇ ਅੱਡ ਹੀ ਪਏ ਨੇ, ਇਹ ਸਾਰਾ G1 ਹੈ। ਸੋ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਵਧੀਆ ਤਰੀਕੇ ਨਾਲ ਸੀਡ ਟਰੀਟ ਕਰੀਏ, ਕਿਉਂਕਿ ਤੁਹਾਨੂੰ ਪਤਾ ਜੀ ਸੀਡ ਹੈ ਤਾਂ ਖੇਤੀ ਹੈ, ਸੀਡ ਖਰਾਬ ਹੋ ਗਿਆ ਤਾਂ ਕੁਛ ਵੀ ਨਹੀਂ ਬਚਦਾ। ਕਈ ਵਾਰੀ ਤਾਂ ਬੰਦਾ ਜੇ ਇੱਕੋ ਜਿਹੇ ਬੈਗਸ ਹੁਣ ਭੁੱਲ ਜਾਈਦਾ ਕਿ ਕਿਹੜਾ ਕਿਹੜਾ ਹੈ ਨਾ ਜੀ, ਕੋਈ ਮਸ਼ੀਨਾਂ ਤਾਂ ਹੈ ਨਹੀਂ, ਆਪਾਂ ਅਕਸਰ ਕੰਮ ਬਹੁਤ ਹੁੰਦਾ। ਸੋ ਸਾਡੀ ਕੋਸ਼ਿਸ਼ ਇਹ ਹੁੰਦੀ ਹੈ ਕਿ ਅਸੀਂ ਇਹਨਾਂ ਦਾ ਕਲਰ ਹੀ ਅੱਡ ਕਰਤਾ। G2 ਦਾ ਅਲੱਗ ਕਲਰ ਹੈ, G1 ਦਾ ਅਲੱਗ ਹੈ, G3 ਦਾ ਅਲੱਗ ਹੈ, G4 ਦਾ ਅਲੱਗ ਹੈ। G4 ਤੋਂ ਬਾਅਦ ਅਸੀਂ ਫਿਰ ਉਹਨੂੰ ਸਾਰਾ, ਜੇ ਅਗਰ ਤਾਂ ਸਾਨੂੰ ਬਹੁਤ ਅੱਛਾ ਉਹ ਲੱਗਦਾ ਕਿ ਨਹੀਂ ਇਹਨੂੰ 1-2 ਸਾਲ ਹੋਰ ਯੂਜ਼ ਕਰਨਾ ਤਾਂ ਕਰਦੇ ਹਾਂ, ਨਹੀਂ ਤਾਂ ਸਾਡੀ ਕੋਸ਼ਿਸ਼ ਇਹ ਹੁੰਦੀ ਹੈ G4 ਹੱਦ G5 ਤੇ ਅਸੀਂ ਡਿਸਕਾਰਡ ਕਰ ਦਿੰਦੇ, ਕਿਉਂਕਿ ਉਦੋਂ ਬਾਅਦ ਸਾਡੇ ਕੋਲੇ ਥੱਲੇ G2, G3 ਉਹ ਕਾਫੀ ਅੱਛੇ ਸੀਡਸ ਤਿਆਰ ਹੋ ਜਾਂਦੇ ਨੇ। ਹੁਣ ਇੱਦਾਂ ਜਿੱਦਾਂ ਤੁਹਾਨੂੰ ਦੱਸਦਾ, ਪਹਿਲਾਂ ਤਾਂ ਜੀ ਚਲੋ ਅੱਜ ਤੋਂ 4 ਸਾਲ ਪਹਿਲਾਂ ਤਾਂ ਇੰਨੇ ਲੈਬਸ ਨਹੀਂ ਸੀ, ਹੁਣ ਲੈਬਸ ਕਾਫੀ ਖੁੱਲ੍ਹ ਗਏ ਨੇ। ਬਟ ਉਹਦੇ ਵਿੱਚ ਵੀ ਨਾ ਜੀ ਦੇਖਣ ਵਾਲੀ ਚੀਜ਼ ਹੈ, ਜਿਹੜਾ ਆਪਾਂ ਟਿਊਬਰ ਲੈਂਦੇ ਹਾਂ ਉਹ ਬੇਸਿਕਲੀ ਹਰ ਇੱਕ ਲੈਬ ਦਾ ਹਰ ਇੱਕ ਵੈਰਾਈਟੀ ਅੱਛੀ ਨਹੀਂ ਹੁੰਦੀ। ਸੋ ਉਹ ਆਪਾਂ ਨੂੰ ਬਹੁਤ ਸੋਚ ਸਮਝ ਕੇ ਸਟੱਡੀ ਕਰਕੇ ਫਿਰ ਹੀ ਟਿਊਬਰਸ ਆਪਾਂ ਨੂੰ ਅੱਗੇ ਆਰਡਰ ਕਰਨੇ ਚਾਹੀਦੇ ਆ, ਕਿਉਂਕਿ ਜਿਵੇਂ ਹੁਣ ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਪਰ ਅੱਜ ਕੱਲ੍ਹ ਬਹੁਤ ਨਵੀਆਂ ਨਵੀਆਂ ਲੈਬਸ ਆ ਗਈਆਂ ਨੇ। ਸੋ ਉਹ ਬਸ ਗੱਲਾਂ ਹੀ ਨੇ ਜੀ, ਹੁਣ ਛੱਡੋ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਅਸੀਂ ਜਿਹੜਾ ਸਟੱਡੀ ਕਰਕੇ ਆਪਣਾ ਟਿਊਬਰ ਮੰਗਾਉਣੇ, ਅੱਜ ਤੁਹਾਨੂੰ ਟਿਊਬਰ ਵੀ ਪਹੁੰਚ ਚੁੱਕਿਆ, ਇੱਕ ਬੈਗ ਮੈਂ ਖੁਲ੍ਹਾਇਆ, ਇਹ ਬਾਕੀ ਸਾਰੇ ਅੰਦਰ ਨੇ। ਆਹ ਦੇਖੋ ਜੀ, ਇਹ ਸਾਡੇ ਕੋਲੇ ਡਾਇਮੰਡ ਦਾ ਟਿਊਬਰ ਹੈ ਜੀ। ਪਿਛਲੇ ਸਾਲ ਵੀ ਅਸੀਂ ਟਿਊਬਰ ਯੂਜ਼ ਕਰਕੇ ਉਹ 'ਚੋਂ G1 ਜਿਹੜਾ ਤੁਹਾਨੂੰ ਦਿਖਾਇਆ ਔਰੇਂਜ ਬੈਗ ਨੇ, ਉਹ ਸਾਡੇ ਕੋਲੇ G1 ਨਿਕਲਿਆ, ਫਿਰ G2, ਫਿਰ ਆਹ ਟਿਊਬਰਸ ਅਸੀਂ ਹੁਣ ਆਰਡਰ ਕੀਤੇ ਨੇ ਜੀ। ਇਹ ਪੂਨਾ ਦੀ ਲੈਬ ਤੋਂ ਆਰਡਰ ਕੀਤਾ ਐਂਡ ਇਸ ਲੈਬ ਦਾ ਜਿਹੜਾ ਡਾਇਮੰਡ ਵੈਰਾਈਟੀ ਹੈਗੀ ਹੈ ਨਾ ਜੀ, ਇਹਦਾ ਟਿਊਬਰ ਬਹੁਤ ਕਮਾਲ ਹੈ, ਬਹੁਤ ਕਮਾਲ।
ਹੁਣ ਇਸ ਵਾਰੀ ਸਾਡੇ ਕੋਲੇ ਟਿਊਬਰਸ ਆਏ ਨੇ ਅਤੇ ਫਿਰ ਨਾਲ ਸਾਡੇ ਕੋਲੇ G1 ਵੀ ਆਇਆ। ਉਹ ਅਸੀਂ ਉਸੇ ਲੈਬ ਤੋਂ ਹੀ G1 ਦੇ ਕੁਛ ਬੈਗਸ, ਅਰਾਊਂਡ 69 ਬੈਗਸ G1 ਦੇ ਅਸੀਂ ਉਹ ਲਏ ਨੇ। ਅਤੇ ਉਹ ਵੀ ਤਾਂ ਕਿਉਂਕਿ ਅਸੀਂ ਆਰਡਰ ਕੀਤਾ ਸੀ ਟਿਊਬਰ ਜ਼ਿਆਦਾ, ਬਟ ਉਹਨਾਂ ਤੋਂ ਸਾਡੀ ਡਿਮਾਂਡ ਪੂਰੀ ਨਹੀਂ ਹੋ ਸਕੀ ਅਤੇ ਉਹਨਾਂ ਨੇ ਫਿਰ ਸਾਨੂੰ ਕਿਹਾ ਕਿ ਜੀ ਅਸੀਂ ਗਰੰਟੀ ਨਾਲ ਤੁਹਾਨੂੰ ਉਹ G1 ਦੇ ਬੈਗਸ ਤੁਹਾਨੂੰ ਅਸੀਂ 69 ਬੈਗਸ ਦਾ ਸਾਡੇ ਕੋਲ G1 ਦਾ ਬਹੁਤ ਵਧੀਆ ਲੋਟ ਹੈ ਟਿਊਬਰ ਤੋਂ ਤਿਆਰ, ਅਸੀਂ ਤੁਹਾਨੂੰ ਉਹ ਦੇਣਾ ਚਾਹੁੰਦੇ ਹਾਂ ਨਾਲ। ਫਿਰ ਅਸੀਂ ਕਿਹਾ ਚਲੋ ਠੀਕ ਹੈ। ਹੁਣ ਸਾਡੇ ਕੋਲੇ ਇਹ ਟਿਊਬਰਸ ਵੀ ਆਏ ਨੇ ਜੀ ਪੂਨਾ ਤੋਂ, ਪਲੱਸ ਸਾਡੇ ਕੋਲੇ 70 69 70 ਬੈਗਸ G1 ਦੇ ਆਏ ਨੇ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ, ਉਹ ਫਾਰਮ 'ਤੇ ਪਏ ਨੇ। ਇਹ ਸਾਡਾ ਜਿਵੇਂ ਸਟੋਰੇਜ, ਇਹ ਸਾਡਾ ਵੈਸੇ ਤਾਂ ਰਾਈਸ ਮਿਲ ਆ, ਹਜੇ ਚਾਲੂ ਨਹੀਂ ਹੋਈ ਅਤੇ ਝੋਨਾ ਲੱਗ ਰਿਹਾ। ਸੋ ਉਨੀ ਦੇਰ ਅਸੀਂ ਇਹਦੇ ਤੋਂ ਸੀਡ ਸਟੋਰੇਜ ਦਾ ਅਤੇ ਟਰੀਟਮੈਂਟ ਦਾ ਕੰਮ ਲੈ ਰਹੇ ਹਾਂ। ਸੋ ਇਹ ਸੀ ਜੀ ਸਾਡਾ ਸਾਰਾ ਸੀਡ ਐਂਡ ਕੋਸ਼ਿਸ਼ ਕਰਾਂਗੇ ਜਦੋਂ ਇਹਨੂੰ ਅਸੀਂ ਲਗਾਉਣ ਲੱਗੇ ਉਦੋਂ ਵੀ ਤੁਹਾਡੇ ਰੂਬਰੂ ਹੋ ਸਕੀਏ। ਟਾਈਮ ਦੀ ਕਾਫੀ ਕਿੱਲਤ ਹੁੰਦੀ ਹੈ, ਕਈ ਵਾਰੀ ਸਮਾਂ ਨਹੀਂ ਵੀ ਨਿਕਲ ਪਾਉਂਦਾ ਜੀ, ਬਟ ਚਲੋ ਕੋਸ਼ਿਸ਼ ਕਰਾਂਗੇ ਜ਼ਰੂਰ ਕਿ ਇਹਦਾ ਜੋ ਵੀ ਪ੍ਰੋਸੈਸ ਹੈ ਸੋਇੰਗ ਦਾ, ਇਹਦੇ ਜੋ ਵੀ ਇਹਦੀ ਕਹਿ ਲਓ ਕਿ ਬਿਲਡਿੰਗ ਅਪ ਸਟੇਜਿਸ ਨੇ, ਜੋ ਕੁਛ ਵੀ ਕਰਨਾ ਤੁਹਾਡੇ ਅੱਗੇ ਲੈ ਕੇ ਆਵਾਂਗੇ। ਸੋ ਇੰਨਾ ਕਹਿੰਦਾ ਹੋਇਆ ਜੀ ਮੈਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਮੰਗਦਾ। ਸੋ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Stay tuned, thank you.